ਗੱਲ ਸੁਣ ਨੀ ਅਜ਼ਾਦੀਏ।
ਜੀ ਜੀ।
ਕੁਝ ਕਹਿ ਨੀ ਅਜ਼ਾਦੀਏ, ਕੁਝ ਸਮਝਾ ਨੀ ਅਜ਼ਾਦੀਏ। ਤੈਨੂੰ ਕਿਵੇਂ ਕਿਸ ਢੰਗ ਨਾਲ ਮਨਾਈਏ ਨੀ ਅਜ਼ਾਦੀਏ, ਕਿਸ ਜਗ੍ਹਾ ਤੇ ਤਿਰੰਗਾ ਲਹਿਰਾਈਏ ਨੀ ਅਜ਼ਾਦੀਏ। ਘਰ ਬਾਰ ਮੇਰਾ ਨਹੀਂ ਹੈ, ਫੁੱਟਪਾਥ ਤੇ ਸੌਂ ਜਾਂਦਾ ਹਾਂ ਅਜ਼ਾਦੀਏ। ਕਈ ਵਾਰ ਦੋ ਟੁੱਕੜ ਮਿਲ ਜਾਂਦੇ ਨੇ, ਖਾ ਲੈਂਦਾ ਹਾਂ, ਸੌਂ ਜਾਂਦਾ ਹਾਂ। ਕਿਸੇ ਵਕਤ ਨਹੀਂ ਇਹ ਮਿਲਦੇ, ਭੁੱਖਾ ਵੀ ਸੌਂ ਜਾਂਦਾ ਹਾਂ ਅਜ਼ਾਦੀਏ। ਫਿਰ ਵੀ ਖੁਸ਼ੀ ਹੈ ਤੂੰ ਆ ਗਈ, ਸਤੱਤਰ ਵਰ੍ਹੇ ਹੋ ਗਏ ਨੇ ਅਜ਼ਾਦੀਏ, ਸਤੱਤਰ ਵਰ੍ਹੇ ਹੋ ਗਏ ਨੇ ਅਜ਼ਾਦੀਏ, ਗੱਲ ਸੁਣ ਨੀ ਅਜ਼ਾਦੀਏ। ਮੈਂ ਨਿਕਲਿਆ ਤਿਰੰਗਾ ਲੈ ਕੇ, ਸੜਕ ਕਿਨਾਰੇ ਤੇ ਲਹਿਰਾ ਦੇਵਾਂਗਾ, ਆਪਣਾ ਫਰਜ਼ ਨਿਭਾ ਲਵਾਂਗਾ। ਉੱਥੇ ਪੁਲਿਸ ਬੇਰੁਜ਼ਗਾਰ ਅਧਿਆਪਕਾਂ ਤੇ ਡੰਡਾ ਬਰਸਾ ਰਹੀ ਸੀ। ਮੈਂ ਡਰ ਗਿਆ, ਉੱਥੋਂ ਮਸਾਂ ਭੱਜ ਕੇ ਨਿਕਲਿਆ ਨੀ ਅਜ਼ਾਦੀਏ। ਹੱਥ ਵਿੱਚ ਤਿਰੰਗਾ ਜਾਂ ਇੱਕ ਸਰਕਾਰੀ ਫੰਕਸ਼ਨ ਵਿੱਚ ਜਾ ਵੜਿਆ। ਉੱਥੇ ਇੱਕ ਮੰਤਰੀ ਆਪਣੇ ਗੁਣ ਤੇ ਸਰਕਾਰ ਦੇ ਕੰਮ ਗਿਣਾ ਰਿਹਾ ਸੀ, ਝੂਠਾ ਕਫਰ ਬੋ ਰਿਹਾ ਸੀ, ਲੋਕਾਂ ਨੂੰ ਆਪਣੇ ਮਗਰ ਲਾ ਰਿਹਾ ਸੀ। ਮੈਂ ਕਿਹਾ ਤਿਰੰਗਾ ਹੈ ਸੱਚਾ, ਮੰਤਰੀ ਝੂਠਾ ਹੈ। ਉੱਥੋਂ ਵੀ ਮੈਂ ਕੰਨੀ ਖਿਸਕਾਈ ਨੀ ਅਜ਼ਾਦੀਏ। ਇੱਕ ਨਵੀਂ ਸਕੀਮ ਬਣਾਈ, ਜਿੱਥੇ ਵੀ ਮੈਂ ਜਾਂਦਾ ਸੀ ਸਭ ਆਪਣੇ ਹੀ ਸੋਹਲੇ ਗਾਉਂਦੇ ਸੀ। ਜਿਨ੍ਹਾਂ ਦੇਸ਼ ਭਗਤਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਮੁੱਢ ਤੋਂ ਹੀ ਭੁਲਾਉਂਦੇ ਸੀ। ਹਰ ਕੋਈ ਕਹਿੰਦਾ ਸੀ ਮੈਂ ਦੇਸ਼ ਨੂੰ ਸਿਖਰਲੀ ਪੌੜੀ ਤੇ ਪਹੁੰਚਾਇਆ, ਅੱਗੇ ਵੀ ਦੇਸ਼ ਨੂੰ ਖੁਸ਼ਹਾਲ ਬਣਾਵਾਂਗੇ, ਅਗਲੇ ਵਰ੍ਹੇ ਵੀ ਇਹ ਜਗ੍ਹਾ ਤੇ ਝੰਡਾ ਲਹਿਰਾਵਾਂਗੇ। ਮੈਨੂੰ ਕੋਈ ਸਮਝ ਨਾ ਆਈ ਮੈਂ ਕਿੱਥੇ ਤਿਰੰਗਾ ਲਹਿਰਾਵਾਂਗਾ। ਮੈਂ ਆਪਣੇ ਡੇਰੇ ਨੂੰ ਚੱਲ ਪਿਆ, ਆਪਣੇ ਫੁੱਟਪਾਥ ਤੇ ਹੀ ਤਿਰੰਗ ਝੰਡਾ ਲਹਿਰਾਵਾਂਗਾ। ਮੈਂ ਉੱਥੇ ਹੀ ਝੰਡਾ ਲਹਿਰਾ ਦਿੱਤਾ, ਦੇਸ਼ ਭਗਤਾਂ ਸ਼ਹੀਦਾਂ ਨੂੰ ਪ੍ਰਣਾਮ ਕੀਤਾ, ਆਪਣੀ ਬੋਰੀ ਬਿਸਤਰਾ ਧਰਤੀ ਤੇ ਵਿਛਾ ਦਿੱਤਾ। ਅਜ਼ਾਦੀਏ, ਅਗਲੇ ਵਰ੍ਹੇ ਵੀ ਤੈਨੂੰ ਮਨਾਵਾਂਗਾ, ਆਪਣੇ ਫੁੱਟਪਾਥ ਤੇ ਹੀ ਝੰਡਾ ਲਹਿਰਾਵਾਂਗਾ। ਆ ਨੀ ਅਜ਼ਾਦੀਏ, ਗੱਲ ਸੁਣ ਨੀ ਅਜ਼ਾਦੀ।
ਵਾਹ ਵਾਹ ਵਾਹ, ਜਿੰਦਾਬਾਦ।
ਵਾਹ ਜੀ ਵਾਹ ਜੀ ਵਾਹ।
ਹਾਂਜੀ।